ਮੇਰਾ ਨਾਮ ਪੂਜਾ ਅਰੋੜਾ ਹੈ। ਸਰ, ਮੇਰੀ ਚੋਰੀ ਹੋਈ ਸੀ ਕ- ਤਕਰੀਬਨ ਕੋਈ ਸੱਠ ਸੱਤਰ ਲੱਖ ਦੀ ਗੋਲਡ ਦੀ। ਛੱਬੀ ਤਰੀਕ ਨੂੰ ਚੋਰੀ ਹੋਈ ਸੀ ਤੇ ਮੈਂ ਥਾਣੇ ਦੇ ਬੜੇ ਚੱਕਰ ਕੱਟ ਰਹੀ ਸੀ ਤੇ ਮੈਨੂੰ ਥਾਣੇ ਤੋਂ ਕੋਈ ਇਨਸਾਫ ਨਹੀਂ ਮਿਲਿਆ ਤੇ ਜਿੰਨੇ ਚੋਰੀ ਕੀਤੀ ਸੀ ਉਹ ਸਮ ਅਹ ਉਹਦਾ ਮੈਨੂੰ ਪਤਾ ਚੱਲ ਗਿਆ ਤੇ ਮੈਂ ਪੁਲਿਸ ਨੂੰ ਦੱਸਿਆ ਕਿ ਇਸ ਇਨਸਾਨ ਨੇ ਮੇਰੀ ਚੋਰੀ ਕੀਤੀ ਹੈ, ਲੇਕਿਨ ਪੁਲਿਸ ਨੇ ਮੰਨੀ ਨਹੀਂ ਮੇਰੀ ਗੱਲ।
ਚੋਰੀ ਹੋਈ ਕਿੱਦਾਂ ਸੀ, ਕਿੱਥੇ ਹੋਈ ਸੀ?
ਚੋਰੀ ਇਸ ਤਰ੍ਹਾਂ ਹੋਈ ਸੀ ਕਿ ਮੈਂ ਘਰ ਨਹੀਂ ਸੀ, ਮੈਂ ਜਿਮ ਗਈ ਹੋਈ ਸੀ। ਮੇਰਾ ਹਸਬੈਂਡ ਆਇਆ ਰਾਜੀਨਾਮੇ ਲਈ, ਉਹਦੇ 'ਤੇ ਮੇਰਾ ਪਰਚਾ ਦਰਜ ਕਰਵਾਇਆ ਹੋਇਆ ਸੀ ਤੇ ਰਾਜੀਨਾਮੇ ਲਈ ਆਇਆ, ਮੇਰੀ ਗੁੜੀਆ ਨੂੰ ਕਹਿੰਦਾ ਕਿ ਮੰਮੀ ਨੇ ਕਿਹਾ ਰਾਜੀਨਾਮਾ ਕਰਨਾ ਹੈ ਤੇ ਮੈਂ ਉੱਪਰ ਬੈਠਣ ਲੱਗਾ। ਇਹਦੇ ਦਰਮਿਆਨ ਉਹ ਚੋਰੀ ਕਰਕੇ ਚਲਾ ਗਿਆ ਗੋਲਡ। ਮੈਂ ਪੀ ਸੀ ਇੱਕ ਸੌ ਇਕਿਆਸੀ ਤੇ ਕਾਲ ਕੀਤੀ, ਮੇਰੇ ਘਰ ਪੁਲਿਸ ਆਈ, ਲੇਕਿਨ ਪੁਲਿਸ ਨੇ ਮੇਰਾ ਯਕੀਨ ਨਹੀਂ ਕੀਤਾ ਕਿ ਇੰਨਾ ਗੋਲਡ ਹੋਏਗਾ। ਐਫ ਆਈ ਆਰ ਲੌਜ ਨਹੀਂ ਕੀਤੀ। ਮੈਂ ਥਾਣੇ ਦੇ ਬੜੇ ਚੱਕਰ ਕੱਢਦੀ ਰਹੀ, ਮੈਨੂੰ ਕੋਈ ਇਨਸਾਫ ਨਹੀਂ ਮਿਲਿਆ।
ਕਿੰਨੇ ਤੋਲਾ ਸੋਨਾ ਸੀ?
ਸਰ, ਮੇਰਾ ਤਕਰੀਬਨ ਕੋਈ ਮਤਲਬ ਕਿ ਇੱਕ ਕਿੱਲੋ ਦੇ ਕਰੀਬ ਸੋਨਾ ਸੀ, ਇੱਕ ਕਿੱਲੋ ਦੇ ਕਰੀਬ ਸੋਨਾ ਸੀ, ਜਿਹਦੇ ਵਿੱਚ ਵੀਹ ਪੱਚੀ ਲੱਖ ਦੀ ਰਿਕਵਰੀ ਹੋ ਗਈ ਆ। ਵੀਹ ਪੱਚੀ ਲੱਖ ਦੀ ਰਿਕਵਰੀ ਹੋ ਗਈ ਆ, ਬਾਕੀ ਉਹਨੇ ਕੁਝ ਵੇਚਿਆ ਗੋਲਡ ਤੇ ਉਹ ਰਿਕਵਰ ਕਰਨਾ ਬਾਕੀ ਹੈ। ਇਹਦੇ ਵਿੱਚ ਐਸ ਐਚ ਓ ਸਾਹਿਬ ਡੀ ਡਿਵੀਜ਼ਨ ਨੇ, ਮੁੰਸ਼ੀ ਅਮੋਲਕ ਨੇ, ਵਿਕਰਮ ਨੇ, ਸੁਦੇਸ਼ ਐਸ ਆਈ ਨੇ, ਏ ਸੀ ਪੀ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ, ਇੰਨਾ ਸਾਥ ਦਿੱਤਾ। ਇਸ ਮੈਂ ਕਹਿੰਦੀ ਹਾਂ, ਮੇਰੀ ਇਹਨਾਂ ਨੇ ਤਹਿਕੀਕਾਤ ਇੰਨੀ ਵਧੀਆ ਕੀਤੀ ਕਿ ਮੁਜਰਿਮ ਪਠਾਨਕੋਟ ਅਰੈਸਟ ਕਰਕੇ ਲਿਆਏ ਆ।
ਏਸੀਪੀ ਸਾਹਿਬ ਸੁਰਿੰਦਰ ਸਿੰਘ ਜੀ?
ਹਾਂਜੀ, ਏਸੀਪੀ ਸਾਹਿਬ ਸੁਰਿੰਦਰ ਸਿੰਘ ਜੀ ਨੇ ਬਹੁਤ ਮੇਰਾ ਸਾਥ ਦਿੱਤਾ। ਉਹਨਾਂ ਨੇ ਇੰਨਾ ਸਾਥ ਦਿੱਤਾ, ਮੇਰਾ ਪੂਰਾ ਰਿਕਵਰ ਸੋਨਾ ਕੀਤਾ। ਹੁਣ ਜਿਹੜਾ ਜਿਹੜਾ ਵੇਚਿਆ, ਉਹ ਵੀ ਉਹਨਾਂ ਨੇ ਮੈਨੂੰ ਕਿਹਾ ਕਿ ਤੇਰਾ ਸਾਰਾ ਰਿਕਵਰ ਕਰਾਂਗੇ ਤੇ ਮੈਨੂੰ ਰਿਕਵਰ ਕਰਕੇ ਤੈਨੂੰ ਦਿੱਤਾ ਜਾਏਗਾ।
ਇਹ 'ਚ ਕਿੰਨੇ ਅਹ, ਹੈਗੇ ਦੋਸ਼ੀ ਜਿਹੜੇ ਚੋਰੀ?
ਹਜੇ ਤੇ ਸਰ ਦੋ ਦੋਸ਼ੀ ਹੈ, ਬਾਕੀ ਉਹਦੀ ਇੱਕ ਮੇਰੇ ਹਸਬੈਂਡ, ਇੱਕ ਮੇਰੀ ਬਹੂ, ਇਹ ਦੋ ਦੋਸ਼ੀ ਹੈ।
ਇੱਕ ਹਸਬੈਂਡ ਤੁਹਾਡਾ ਤੇ ਇੱਕ
ਉਸ ਤੋਂ ਬਾਅਦ ਉਹਦੀ ਮ- ਮੇਰੀ ਮਦਰ ਇਨ ਲਾ ਤੇ ਸਿਸਟਰ ਇਨ ਲਾ ਗੋਲਡ ਦੇ ਕੇ ਗਏ ਆ। ਉਹਨਾਂ ਨੇ, ਮੇਰੀ ਮਦਰ ਇਨ ਲਾ ਨੇ ਫੋਨ ਕੀਤਾ ਆਪਣੀ ਬੇਟੀ ਨੂੰ ਕਿ ਅਲਮਾਰੀ ਦੇ ਉੱਪਰ ਗੋਲਡ ਪਿਆ, ਲੈ ਕੇ ਜਲਦੀ ਪਠਾਨਕੋਟੋਂ ਤੇ ਬੱਸ 'ਚ ਬੈਠ ਕੇ ਆ ਜਾ। ਉਹ ਬੱਸ 'ਚ ਬੈਠ ਕੇ ਬਾਹਰ ਪਕੜਾ ਕੇ ਗਈ ਹੈ, ਪੱਤਰਕਾਰ ਗੁਰਿੰਦਰ ਸਿੰਘ ਨੂੰ ਫੜਾ ਕੇ ਗਈ ਹੈ ਤੇ ਉਹਨੇ ਅੰਦਰ ਜਾ ਕੇ ਦਿੱਤਾ।
ਹੁਣ ਕੀ ਮੰਗ ਕੀ ਕਰਦੇ ਜੀ ਤੁਸੀਂ?
ਮੈਂ ਹੀ ਮੰਗ ਕਰਦੀ ਹਾਂ ਕਿ ਮੇਰੇ ਅਗਲੇ ਦੋਸ਼ੀ ਵੀ ਫੜੇ ਜਾਣ ਤੇ ਉਹਨਾਂ ਦੀ ਵੀ ਅਰੈਸਟ ਪਾਈ ਜਾਵੇ
ਬਣਦਾ ਸੋਨਾ ਤੁਹਾਨੂੰ ਦਵਾਇਆ।
ਤੇ ਬਣਦਾ ਸੋਨਾ ਮੈਨੂੰ ਦਵਾਇਆ ਜਾਵੇ ਜਿਹੜਾ ਮੇਰਾ ਬਕਾਇਆ ਰਹਿ ਗਿਆ।
ਮਾਮਲਾ ਇਹ ਸੀ ਕਿ ਪੂਜਾ ਅਰੋੜਾ ਦੇ ਘਰ ਕੁਛ ਚਿਰ ਪਹਿਲਾਂ ਚੋਰੀ ਹੋਈ ਸੀ ਤੇ ਇੱਕ ਇਹ ਬਲਾਈਂਡ ਕੇਸ ਸੀ, ਕਿਉਂਕਿ ਪਤਾ ਨਹੀਂ ਸੀ ਲੱਗ ਰਿਹਾ ਵੀ ਕਿਸ ਨੇ ਚੋਰੀ ਕੀਤੀ ਹੈ ਤੇ ਸ਼ੱਕ ਸੀ ਫੈਮਿਲੀ ਮੈਂਬਰਸ ਤੇ। ਤੇ ਜਦੋਂ ਕਿ ਅ, ਫਿਰ ਉਸ ਤੋਂ ਬਾਅਦ ਮਾਮਲਾ ਦਰਜ ਹੋਇਆ S H O B division ਤੇ ਜੋ ਏ ਸੀ ਪੀ ਸਾਹਿਬ ਦੇ ਹੁਕਮਾਂ ਨਾਲ ਜੋ ਪਰਚਾ ਦਰਜ ਹੋਇਆ। ਉਸ ਤੋਂ ਬਾਅਦ ਤਫਤੀਸ਼ ਜਦੋਂ ਪੁਲਿਸ ਨੇ ਸਾਇੰਟੀਫਿਕ ਐਵੀਡੈਂਸ ਦੇ ਥਰੂ ਫਿਰ ਪਤਾ ਕਰਾਇਆ ਵੀ ਇਹਨਾਂ ਦੇ ਪਰਿਵਾਰ ਦੇ ਮੈਂਬਰ ਕੋਈ ਸ਼ਾਮਲ ਸੀ, ਜਿਨ੍ਹਾਂ ਨੇ ਵੀ ਸਾਰਾ ਜਿਹੜਾ ਗਹਿਣਾ ਵਗੈਰਾ ਸੋਨਾ ਚੋਰੀ ਕੀਤਾ ਪੂਜਾ ਅਰੋੜਾ ਦਾ।
ਤੇ ਸਰ, ਅੱਜ ਹੋ ਗਿਆ, ਬਰਾਮਦ ਹੋ ਗਿਆ ਜੀ? ਕਿੰਨੀ ਬਰਾਮਦਗੀ ਹੋਈ?
ਹਾਂਜੀ, ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ, ਦੋਸ਼ੀ ਅਰੈਸਟ ਹੋ ਗਏ ਆ ਤੇ ਬਾਕੀ ਅੰਡਰ ਇਨਵੈਸਟੀਗੇਸ਼ਨ ਹੈ ਤੇ ਕੁਛ ਕੁ ਰਿਕਵਰ ਹੋਇਆ, ਬਾਕੀ ਅਜੇ ਕਰਨਾ ਬਾਕੀ ਹੈ।
ਵਕੀਲ ਸਾਹਿਬ, ਕਿਤੇ ਨਾ ਕਿਤੇ ਪੂਜਾ ਮੈਡਮ ਨੂੰ ਵੀ ਬਹੁਤ ਇਸ ਕੇਸ ਲਈ ਬਹੁਤ ਧੱਕੇ, ਪਰਚਾ ਦਰਜ ਕਰਾਉਣ ਲਈ ਬਹੁਤ ਧੱਕੇ ਤੁਹਾਡੇ ਖਾਣੇ ਪਏ।
ਦੇਖੋ, ਇੱਕ ਬਲਾਈਂਡ ਕੇਸ ਸੀ ਤੇ ਘਰ ਦੇ ਵਿੱਚ ਚੋਰੀ ਹੋਣੀ ਤੇ ਫੈਮਿਲੀ ਮੈਂਬਰ ਇਨਵੋਲਵ ਹੋਣੇ, ਇਹ ਇੱਕ ਬੜਾ ਇਹਨੂੰ ਸੋਲਵ ਕਰਨਾ ਬੜਾ ਡਿਫੀਕਲਟ ਆ ਵੀ ਇਹ ਛੇਤੀ ਕਿਧਰੇ ਇਹਨੂੰ ਸੁਲਝਾਉਣਾ ਪੁਲਿਸ ਲਈ ਵੀ ਮੁਸ਼ਕਲ ਸੀ ਤੇ ਇੱਕ ਵਿਸ਼ਵਾਸ ਵੀ ਨਹੀਂ ਆਉਂਦਾ ਵੀ ਐਲੀਗੇਸ਼ਨ ਘਰ ਦੇ ਮੈਂਬਰ 'ਤੇ ਲੱਗ ਰਹੇ ਆ ਵੀ ਇਸ ਨੇ ਚੋਰੀ ਕੀਤਾ। ਪਰ ਜੋ ਇਹਨਾਂ ਨੇ ਕ- ਕਹਿੰਦੇ ਸੀ ਐਲੀਗੇਸ਼ਨ, ਉਹ ਵਾਕਈ ਸੱਚ ਨਿਕਲੇ। ਸਾਇੰਟੀਫਿਕ ਐਵੀਡੈਂਸ ਜਦੋਂ ਕਲੈਕਟ ਕੀਤੇ ਪੁਲਿਸ ਨੇ, ਉਹ ਤੋਂ ਸਾਫ਼ ਹੋ ਗਿਆ ਵੀ ਇਹਨਾਂ ਦਾ ਜਿਹੜਾ ਹਸਬੈਂਡ ਆ ਤੇ ਹੋਰ ਪਰਿਵਾਰਕ ਮੈਂਬਰ ਜਿਹੜੇ ਆ, ਉਹ ਇਨਵੋਲਵ ਸੀ ਇਹਦੇ ਵਿੱਚ। ਇਸ ਕਰਕੇ ਇਹਨਾਂ ਨੂੰ ਬੜੀ ਮੁਸ਼ਕਲ ਆਈ ਹੈ ਪਰਚਾ ਦਰਜ ਕਰਾਉਣ 'ਚ ਵੀ।
ਜੇਵਰ ਕੋਣ ਫੜਾਉਣ ਆਇਆ ਸੀ?
ਇਹਦੇ ਵਿੱਚ ਜੋ ਹੁਣ ਤੱਕ ਸਾਹਮਣੇ ਆਇਆ ਵਾ ਵੀ ਇਹਦੀ ਜਿਹੜੀ ਸਿਸਟਰ ਹੈ ਉਹ ਵੀ ਇਨਵੋਲਵ ਹੈ, ਇਹਦੀ ਮਦਰ ਵੀ ਇਨਵੋਲਵ ਹੈ ਤੇ ਬਾਕੀ ਅਜੇ ਅੰਡਰ ਇਨਵੈਸਟੀਗੇਸ਼ਨ, ਕਿਉਂਕਿ ਜਸਟ ਅਜੇ ਅਰੈਸਟ ਹੀ ਹੋਏ ਆ ਤੇ ਰਿਮਾਂਡ ਲੈਣਾ ਅਜੇ ਇਹਨਾਂ ਦਾ। ਰਿਮਾਂਡ ਤੋਂ ਬਾਅਦ ਜੋ ਵੀ ਦੋਸ਼ੀ ਆਪਣਾ ਬਿਆਨ ਦੇਗਾ, ਉਸ ਤੋਂ ਬਾਅਦ ਜਿਹੜੀ ਅ- ਅਗਲੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਪਤਾ ਲੱਗਿਆ ਵੀ ਇਹਨਾਂ ਦੀ ਕੀ ਇਨਵੋਲਵਮੈਂਟ ਸੀ। ਅਜੇ ਤੱਕ ਸਾਨੂੰ ਸ਼ੱਕ ਵੀ ਆ ਵੀ ਇਹਨਾਂ ਨੇ ਜਿਹੜੇ ਸਾਰੇ ਫੈਮਿਲੀ ਮੈਂਬਰ ਇਹਦੇ ਇਨ ਲਾਜ਼ ਨੇ, ਸਾਰੇ ਹੀ ਸ਼ਾਮਲ ਨੇ।
ਇੱਕ ਲੇਡੀ ਆ ਪੂਜਾ, ਵਾਈਫ ਆਫ ਅਨੂਪ ਕੁਮਾਰ, ਵਾਸੀ ਭੂੰਜੇ ਵਾਲਾ ਬਾਜ਼ਾਰ। ਉਹਨੇ ਸਾਨੂੰ ਤਿੰਨ ਤਿੰਨ ਚੌਵੀ ਨੂੰ ਇੱਕ ਕੰਪਲੇਂਟ ਦਰਜ ਕਰਾਈ ਵੀ ਮੇਰਾ ਜਿਹੜਾ ਘਰ ਵਾਲਾ, ਜਿਹੜਾ ਮੇਰੇ ਤੋਂ ਵੱਖ ਰਹਿੰਦਾ ਅਨੂਪ ਕੁਮਾਰ, ਉਹ ਮੇਰੇ ਘਰ ਗੈਰ ਹਾਜ਼ਰੀ 'ਚ ਆਇਆ। ਮੇਰੀ ਗੈਰ ਹਾਜ਼ਰੀ 'ਚ ਉਹ ਚਾਰ ਸੌ ਦਸ ਗ੍ਰਾਮ ਸੋਨਾ ਜਿਹੜਾ ਉਹ ਘਰੋਂ ਚੋਰੀ ਕਰਕੇ ਲੈ ਗਿਆ, ਜਿਹਦੇ ਸੰਬੰਧੀ ਅਸੀਂ ਮੁਕੱਦਮਾ ਨੰਬਰ ਨੌ ਦਰਜ ਕੀਤਾ, ਜਿਹਦੇ 'ਚ ਅਸੀਂ ਅਗਾਂਹ ਤਫਤੀਸ਼ ਕੀਤੀ। ਸਾਨੂੰ ਉਹਦੀ ਲੋਕੇਸ਼ਨ ਤੋਂ ਪਤਾ ਲੱਗਾ ਵੀ ਉਹ ਪਠਾਨਕੋਟ ਰਹਿ ਰਿਹਾ ਕਿਤੇ।
ਜੀ।
ਉਸ ਤੋਂ ਬਾਅਦ ਅਸੀਂ ਉੱਥੇ ਜਾ ਕੇ ਸੋਰਸ ਲਾਏ, ਸਾਰਾ ਕੁਝ ਕੀਤਾ, ਰੇਡ ਕੀਤੇ ਅਤੇ ਉਹਨੂੰ ਅਨੂਪ ਕੁਮਾਰ ਅਤੇ ਇਹਦੀ ਨੂੰਹ ਜਿਹੜੀ ਆ ਚਾਹਤ, ਦੋਵਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਨੇ ਬਾਅਦ ਦੇ ਵਿੱਚ ਦੋ ਸੌ ਛਪੰਜਾ ਗ੍ਰਾਮ ਸੋਨਾ ਸਾਨੂੰ ਰਿਕਵਰ ਕਰਾਇਆ, ਜਿਹੜਾ ਕਿ ਅਜੇ ਵੀ ਇੱਕ ਸੌ ਚੁਰੰਜਾ ਗ੍ਰਾਮ ਸੋਨਾ ਅਜੇ ਬਾਕੀ ਹੈ ਰਿਕਵਰ ਕਰਨਾ। ਉਹ ਦੌਰਾਨੇ ਰਿਮਾਂਡ ਤੋਂ ਬਾਅਦ ਅਸੀਂ ਦੁਬਾਰਾ ਪੁੱਛਗਿੱਛ ਕਰਕੇ ਅਤੇ ਉਹ ਰਿਕਵਰ ਕਰਾਂਗੇ।
ਸਰ, ਕਿੰਨੇ ਜਾਣੇ ਇਨਵੋਲਵ ਹੈ ਇਹਦੇ ਵਿੱਚ, ਕੁਝ ਪਤਾ ਲੱਗਾ?
ਇਹਦੇ ਵਿੱਚ ਫਿਲਹਾਲ ਦੋ ਹੀ ਆ, ਇਹਦੀ ਇਹਦਾ ਘਰ ਵਾਲਾ ਅਤੇ ਇਹਦੀ ਇੱਕ ਨੂੰਹ। ਦੋਵਾਂ ਦੀ ਅਰੈਸਟ ਪੈ ਗਈ ਆ ਅਤੇ ਦੋਵੇਂ ਗ੍ਰਿਫਤਾਰ ਨੇ।
ਸਰ, ਆਪਣੀ ਪਤਨੀ ਦਾ ਹੀ ਸੋਨਾ ਸੋਨਾ ਨੇ ਚੋਰੀ ਕੀਤਾ ਜਿਹੜਾ?
ਹਾਂ, ਇਹਦੀ ਪਤਨੀ ਦਾ ਉਹਨੇ ਆਪਣੇ ਥੋੜ੍ਹੇ ਥੋੜ੍ਹੇ ਪੈਸਿਆਂ ਤੋਂ ਕਰਕੇ ਉਹਨੇ ਬਣਾਇਆ ਸੀ ਅਤੇ ਹੁਣ ਉਹ ਉਹਦੇ ਨਾਲੋਂ ਵੱਖ ਰਹਿੰਦੀ ਸੀ, ਉਹ ਵੱਖ ਰਹਿੰਦਾ ਸੀ ਅਤੇ ਉਹ ਸਾਰਾ ਸੋਨਾ ਇਹਨੇ ਆਪ ਬਣਵਾਇਆ ਸੀ।
ਜੀ।